ਮੈਂ ਆਮ ਆਦਮੀ ਕਲੀਨਿਕ ਮੱਘਰ ਸਾਹਿਬ ਵਿਖੇ ਕਲੀਨਿਕਲ ਅਸਿਸਟੈਂਟ ਵਜੋਂ ਡਿਊਟੀ ਨਿਭਾ ਰਹੀ ਹਾਂ। ਪਹਿਲਾਂ ਮੈਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਡਿਊਟੀ ਕਰਦੀ ਸੀ, ਤਾਂ ਪੰਜਾਬ ਸਰਕਾਰ ਨੇ ਕਲੀਨਿਕਲ ਅਸਿਸਟੈਂਟ ਦੀਆਂ ਪੋਸਟਾਂ ਕੱਢੀਆਂ, ਤਾਂ ਮੈਂ ਪੋਸਟਾਂ ਭਰੀਆਂ ਤੇ ਮੈਨੂੰ ਆਪਣੀ ਯੋਗਤਾ ਦੇ ਆਧਾਰ 'ਤੇ ਇੱਥੇ ਕਲੀਨਿਕਲ ਅਸਿਸਟੈਂਟ ਵਜੋਂ ਡਿਊਟੀ ਨਿਭਾਉਣ ਦਾ ਮੌਕਾ ਦਿੱਤਾ ਗਿਆ।
ਮੈਂ ਆਮ ਆਦਮੀ ਕਲੀਨਿਕ ਮੱਘਰ ਸਾਹਿਬ ਵਿਖੇ ਫਾਰਮਾਸਿਸਟ ਦੀ ਸੇਵਾ ਨਿਭਾ ਰਿਹਾ ਹਾਂ। ਮੈਂ ਡੀ ਫਾਰਮੇਸੀ ਕੀਤੀ ਹੋਈ ਹੈ। ਪਹਿਲਾਂ ਮੈਂ ਪ੍ਰਾਈਵੇਟ ਹਸਪੀਟਲ 'ਚ ਕੰਮ ਕਰਦਾ ਸੀ। ਇੱਥੇ ਸਾਡੇ ਕੋਲ ਹਰ ਰੋਜ਼ 90 ਤੋਂ 100 ਪੇਸ਼ੈਂਟ ਆ ਜਾਂਦੇ ਹਨ। ਸਾਡੇ ਕੋਲ BP, sugar, ਜ਼ੁਕਾਮ, ਨਜ਼ਲੇ ਦੀਆਂ ਦਵਾਈਆਂ ਮਿਲਦੀਆਂ ਹਨ, ਜੋ ਕਿ ਪੇਸ਼ੈਂਟਾਂ ਨੂੰ ਬਿਲਕੁਲ ਫ੍ਰੀ, ਮੁਫਤ ਦਿੱਤੀਆਂ ਜਾਂਦੀਆਂ ਹਨ।
ਸਭ ਤੋਂ ਪਹਿਲਾਂ ਮਰੀਜ਼ ਮੇਰੇ ਕੋਲੇ ਆਉਂਦਾ ਤੇ ਮੈਥੋਂ ਪਰਚੀ ਬਣਵਾ ਕੇ ਫਿਰ ਮੈਂ BP, ਆਪਦੇ ਵਾਈਟਲ ਜੋ ਹੁੰਦੇ ਨੇ ਚੈੱਕ ਕਰਕੇ ਡਾਕਟਰ ਸਾਹਿਬ ਕੋਲੇ ਭੇਜਦੀ ਹਾਂ। ਤਾਂ ਡਾਕਟਰ ਸਾਹਿਬ ਅੱਗੇ ਉਹਨਾਂ ਨੂੰ ਆਪਣੀ ਰਿਕੁਆਇਰਮੈਂਟ ਦੇ ਅਨੁਸਾਰ ਜਿਵੇਂ ਟੈਸਟ ਕਰਵਾਉਣੇ ਨੇ ਤਾਂ ਟੈਸਟ ਕਰਵਾ ਦਿੰਦੇ ਨੇ, ਨਹੀਂ ਦਵਾਈ ਲਿਖ ਦਿੰਦੇ ਨੇ। ਤੇ ਜਦੋਂ ਟੈਸਟ ਪਾਉਂਦੇ ਨੇ ਉਹ, ਤਾਂ ਅਸੀਂ ਬਲੱਡ ਉਹਨਾਂ ਦਾ ਕਲੈਕਟ ਕਰਕੇ ਤਾਂ ਅਸੀਂ ਪੈਥ ਕੇਅਰ ਲੈਬ ਹੈ ਜਿਹੜੀ, ਉੱਥੇ ਭੇਜਦੇ ਹਾਂ ਜੀ।
ਮੱਘਰ ਸਾਹਿਬ ਵਿਖੇ ਆਮ ਆਦਮੀ ਕਲੀਨਿਕ ਲੋਕਾਂ ਲਈ ਵਰਦਾਨ ਸਿੱਧ ਹੋ ਰਿਹਾ ਹੈ, ਜਿੱਥੇ ਉਹਨਾਂ ਨੂੰ ਸਾਰੀ ਮੈਡੀਕਲ ਸਹੂਲਤ ਬਿਲਕੁਲ ਫ੍ਰੀ ਮਿਲਦੀ ਹੈ, ਵਧੀਆ ਮਿਲਦੀ ਹੈ। ਲੋਕ ਇਹ ਮੈਡੀਕਲ ਸਹੂਲਤ ਤੋਂ ਬਿਲਕੁਲ ਖੁਸ਼ ਹਨ।
ਇੱਥੋਂ ਦੇ ਜਿਹੜੇ ਲੋਕ ਨੇ ਬਹੁਤ ਖੁਸ਼ ਨੇ। ਆਲੇ ਦੁਆਲੇ ਦੇ ਪਿੰਡ ਵੀ 9-10 ਪਿੰਡ ਆਉਂਦੇ ਨੇ ਜਿਹੜੇ, ਤੇ ਉਹਨਾਂ ਨੂੰ ਉਹਨਾਂ ਦਾ ਉਰੇ ਆ ਕੇ ਟਾਈਮ ਵੀ ਬਚਦਾ ਹੈ। ਉਹਨਾਂ ਦਾ ਜਿਹੜਾ ਖਰਚਾ ਹੁੰਦਾ ਸੀਗਾ, ਕਈ ਨਹੀਂ ਵੀ ਖਰਚਾ ਦੇ ਸਕਦੇ ਬਾਹਰ, ਤੇ ਉਹਨਾਂ ਲਈ ਇਹ ਸਹੂਲਤ ਜਿਹੜੀ ਦਿੱਤੀ ਗਈ ਹੈ ਬਹੁਤ ਵਧੀਆ ਜੀ। ਲੋਕ ਬਹੁਤ ਖੁਸ਼ ਨੇ ਇਸ ਤੋਂ।
ਮੈਂ ਪੰਜਾਬ ਸਰਕਾਰ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਆਮ ਆਦਮੀ ਕਲੀਨਿਕ ਵਿੱਚ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।